ਮੇਰਾ ਨਾਮ ਕੇਵਲ ਕੁਮਾਰ ਹੈ ਜੀ। ਸਨ ਗਿੱਦੜਬਾਹਾ ਦੇ ਜੀ ਮੇਰੀ ਰਿਹਾਇਸ਼ ਹੈ ਜੀ, ਪਿੰਡ ਮੇਰਾ ਬੁੱਟਰ ਬਟੂਆ ਹੈ, ਜ਼ਮੀਨ ਮੇਰੀ ਬੁੱਟਰ ਬਟੂਆ ਹੈ ਜੀ। ਦੋ- ਦੋ ਪਿਓ ਪੁੱਤ ਉਹ ਸੀਗੇ ਜੀ, ਤਿੰਨ ਜਣੇ ਚਾਰ ਜਣੇ ਸੀਗੇ। ਇੱਕ ਮੁੰਡਾ ਸਾਡਾ ਇਹ ਨਹੀਂ ਪਤਾ ਕਿੱਥੇ ਹੈ ਨਾਲ, ਉਹ ਉਹ ਠੀਕ ਆ, ਉਹਨਾਂ ਦਾ ਉਹਨਾਂ ਦਾ ਸ- ਸਗਾ ਭਤੀਜਾ ਸੀਗਾ ਜੀ। ਗੱਲ ਕੀ ਬਾਈ ਜੀ, ਸਾਡੇ ਨਾ ਆਣ ਗੁਆਂਢੀ ਹੈਗਾ ਜੀ ਮੁੰਡਾ, ਉਹ ਸਾਡੇ ਮ- ਪਹਿਲਾਂ ਤਾਂ ਪ- ਪ- ਪੈਲੀ ਪਿੱਛੇ ਰੌਲਾ ਜੀ। ਪਹਿਲਾਂ ਤੁਹਾਨੂੰ ਕਹਿੰਦਾ ਤੁਸੀਂ ਐਸ ਲੋਟ ਵਾਹ ਲਓ, ਅਸੀਂ ਦੂਜੇ ਲੋਟ ਵਾਹ ਲਈ, ਫਿਰ ਕਹਿੰਦਾ ਦੂਜੇ ਲੋਟ ਵਾਹ ਲਓ, ਦੂਜੇ ਜੀ ਤੇ ਨਾ ਨਾ ਤਕਸੀਮ ਹੋਣ ਦਿੰਦਾ ਗਾ, ਨਾ ਸਾਨੂੰ ਟੱਪਣ ਨੂੰ ਰਸਤਾ ਦਿੰਦਾ ਗਾ। ਪਹਿਲਾਂ ਮੇਰੇ ਡੈਡੀ ਤਿਲਕ ਕੇ ਦੋ ਵਾਰੀ ਡਿੱਗ ਪਏ, ਇੱਕ ਇੱਕ ਵਾਰੀ ਲੱਤ ਫ੍ਰੈਕਚਰ ਹੋ ਗਈ ਮੇਰੇ ਡੈਡੀ ਦੀ, ਤੇ ਨਾਲ ਸਾਨੂੰ ਰਸਤਾ ਟੱਪਣ ਦਿੰਦਾ। ਅੱਜ ਜਾ ਕੇ ਪਈ ਚੱਕੀ ਜਾਂਦਾ ਸੀਗਾ ਟਰੈਕਟਰਾਂ ਨਾਲ ਲਾ ਕੇ। ਮੈਂ ਕਿਹਾ ਜੇ ਤੁਸੀਂ ਪਈ ਨਾ ਚੱਕੋ ਤੇ ਵੀ ਕੋਈ ਜਦੋਂ ਤਕਸੀਮ ਹੋ ਗਈ ਤੁਸੀਂ ਜਿੱਥੋਂ ਦੀ ਮੰਨਦੀ ਲੈ ਲਿਓ। ਤੇ ਮੇਰੇ ਉੱਤੇ ਟਰੈਕਟਰ ਚੜਾਉਣ ਲੱਗਿਆ, ਨਾਲ ਉਹ ਮੁੰਡਾ, ਦੋਵੇਂ ਹੈ ਪੂਰੇ ਬਦਮਾਸ਼ ਕ੍ਰਿਮੀਨਲ ਬੰਦੇ ਆ ਜੀ। ਪਹਿਲਾਂ ਵੀ ਇੱਕ ਬੰਦੇ ਨੇ ਉਹਨੇ ਬਹੁਤ ਸੱਟਾਂ ਉੱਟਾਂ ਮਾਰੀਆਂ ਜੀ ਪਹਿਲਾਂ ਪਿੰਡ ਚ ਕਲੇਸ਼ ਸੀ ਰਣਜੀਤ, ਮਰਜ਼ੀ ਬੰਦੇ ਨੂੰ ਪੁੱਛ ਸਕਦੇ ਹੋ। ਤੇ ਮੇਰੇ ਫਾਇਰ ਮਾਰਦਾ ਸੀਗੇ ਜੀ, ਇਹ ਗਵਾਂਢੀ ਆ ਮੁੰਡੇ, ਪਾਈਪਲਾਈਨ ਪਈ ਜਾਂਦੇ ਤੇ ਪਾਈਪਾਂ ਚੱਕੀ ਜਾਂਦੇ ਸੀਗੇ। ਤੇ ਇਹ ਵਿਚਾਰਾ ਜਦੋਂ ਸਾਡੇ ਹੱਥੋਂ ਪਾਈ ਹੋਈ ਤੇ ਇਹ ਵਿਚਾਲੇ ਭੱਜ ਕੇ ਦੋਵੇਂ ਕੋਲੇ ਆ ਗਏ ਮੁੰਡੇ ਦੇ। ਇੱਕ ਵਾਰ ਸਾਡੇ ਚਾ- ਘਰਾਂ ਚੋਂ ਚਾਚੇ ਦਾ ਮੁੰਡਾ ਲੱਗਦਾ, ਇੱਕ ਨਾਲ ਗਵਾਂਢੀ ਹੈ ਪਾਈਪਲਾਈਨ ਤੇ ਇਹਦੇ ਪ- ਪਿਸਤੌਲ ਸੀਗਾ ਜੀ ਉਹਦੇ ਕੋਲੇ, ਉਹਨੇ ਫਾਇਰ ਮੇਰੇ ਕਨੀ ਮਾਰਨ ਲੱਗੇ, ਉਹਨੂੰ ਧੱਕਾ ਮਾਰਿਆ ਤੇ ਇਹਦੀ ਇੱਥੇ ਬਾਂਹ 'ਚ ਵੱਜੀ ਗੋਲੀ। ਇਹਦਾ ਨਾਂ ਇੱਕ ਦਾ ਨਾਂ ਅਹ ਬਰਲਾਜ ਸਿੰਘ ਹੈ ਜੀ, ਇੱਕ ਦਾ ਨਾਂ ਲਵਪ੍ਰੀਤ ਸਿੰਘ ਹੈ ਜੀ। ਮੇਰਾ ਨਾਂ ਕੇਵਲ ਕੁਮਾਰ ਹੈ ਜੀ। ਨਹੀਂ, ਪਹਿਲਾਂ ਸਾਡਾ ਹੋਰ ਕੋਈ ਕੋਈ ਪਹਿਲਾਂ ਲੜਾਈ ਝਗੜਾ ਕੁਛ ਨਹੀਂ ਹੋਇਆ ਸੀਗਾ, ਬਸ ਆਹੀ ਥਾਣੇ ਕੇ ਪਹਿਲਾਂ ਚੱਲਦੇ ਸੀ, ਤਕਸੀਮ ਤਕਸੂਮ ਦਾ ਰੌਲਾ ਚੱਲਦਾ ਸੀਗਾ ਜੀ। ਕਦੇ ਮੈਨੂੰ ਕਹਿੰਦਾ ਇੱਧਰ ਵਾਹ ਲਓ, ਕਦੇ ਕਹਿੰਦਾ ਇੱਧਰ ਵਾਹ ਲਓ, ਐਂ ਕਦੇ ਜੀ। ਮੈਂ ਉਹਨੂੰ ਕਿਹਾ ਵੀ ਜਿੰਨੀ ਮੇਰੀ ਜਗ੍ਹਾ ਬਣਦੀ ਮੈਨੂੰ ਉਨੀ ਦੇ ਦਿਓ, ਵੀ ਮੈਂ ਕੋਈ ਕਿਸੇ ਨਾਲ ਸਾਡੇ ਹਾਜੀ ਸਾਡੀ ਹੁਣ ਜਦੋਂ ਅਸੀਂ ਤਕਸੀਮ ਕਰਾਈ, ਇਹਦੇ ਵਿੱਚੋਂ ਡੂਢ ਕਿੱਲਾ ਪੈਲੀ ਸਾਡੀ ਨਿਕਲੀ ਹੋਰ। ਹੁਣ ਛੱਡਣ ਦਾ ਮਾਰਾ ਜਾਂ ਕਲੇਸ਼ ਪਾਉਂਦਾ ਸੀ ਵੀ ਮੈਂ ਪਹਿਲਾਂ ਵੀ ਆਦੇ ਆਪ ਭਰਾਵਾਂ ਨੂੰ ਕੁੱਟ ਮਾਰ ਕੇ ਭਜਾਤਾ ਉੱਥੋਂ। ਇਹ ਸਵੇਰੇ ਨੌ ਸਵਾ ਨੌ ਵਜੇ ਦੀ ਘਟਨਾ ਹੈਗੀ ਜੀ। ਨਹੀਂ, ਅਸੀਂ ਕਿਤੇ ਨਹੀਂ, ਅਸੀਂ ਫੋਨ ਕਰਕੇ ਮੈਨੂੰ ਤਾਂ ਪਤਾ ਲੱਗਿਆ ਜੀ ਕਿਤੇ ਕਿ ਮੈਂ ਘਰੇ ਘਰ ਦੇ ਆਪ ਡੈਡੀ ਨੂੰ ਫੋਨ ਮਾਰਤਾ ਜੀ, ਫੋਨ ਸਾਨੂੰ ਬਹੁਤ ਆਈ ਗਏ, ਪਰ ਪਤਾ ਨੀ ਲੱਗਿਆ ਸੀ ਤੇ ਬਠਿੰਡੇ ਮੈਨੂੰ ਸਿੱਧੇ ਚੱਕ ਲਿਆ ਇੱਥੇ ਗੱਡੀ ਦੇ ਸਿੱਧੇ। ਹਾਂਜੀ, ਮੰਗ ਬਸ ਸਾਡੀ ਕਾਰਵਾਈ ਹੋਣੀ ਚਾਹੀਦੀ, ਬੰਦੇ ਸਾਡੇ ਨੂੰ ਕੁਛ ਨਹੀਂ ਹੋਣਾ ਚਾਹੀਦਾ ਜੀ। ਬਸ ਮੈਂ ਬਸ ਇਹੀ ਕਰ- ਜਿਹੜੀ ਹੈਗੀ ਸਾਡੀ ਸੁਣਵਾਈ ਹੋਣੀ ਚਾਹੀਦੀ ਵੱਧ ਤੋਂ ਵੱਧ। ਇਹ ਬੰਦਾ ਬਹੁਤ ਕ੍ਰਿਮੀਨਲ ਹੈ, ਬੰਦੇ ਦੀ ਕੋਈ ਪੂਰੀ ਹੋਣਾ ਚਾਹੀਦਾ ਜੀ। ਤੇ ਇਹਨਾਂ ਦੀ ਬਾਂਹ ਦੇ ਵਿੱਚ ਫਾਇਰ ਵੱਜਿਆ ਜੀ, ਹੁਣ ਮੈਂ ਤਾਂ ਪ- ਪਤਾ ਨਹੀਂ ਕਿਵੇਂ, ਡਾਕਟਰ ਸਾਹਿਬ ਕਹਿੰਦੇ ਬੇਹੋਸ਼ੀ ਹੈ ਮੁੰਡਾ ਜੀ। ਦੂਜੇ ਦੇ ਦੂਜੇ ਦੇ ਕੰਨ ਦੇ ਉੱਪਰ ਵੱਜੀ ਹੈ ਕਿਰਪਾਨ ਜੀ।
ਸਾਡੇ ਕੋਲ ਦੋ ਪੇਸ਼ੈਂਟ ਆਏ ਨੇ। ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਗਿੱਦੜ ਵੇ ਲੜਾਈ ਹੋਈ ਹੈ। ਇੱਕ ਦੇ ਕੰਨ ਤੇ ਸੱਟ ਹੈ ਤੇ ਇੱਕ ਦੇ ਬਾਜੂ ਤੇ ਸੱਟ ਹੈਗੀ ਹੈ ਤੇ ਦੋਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਅਗਲੀ ਕਾਰਵਾਈ ਜਿਹੜੀ ਵੀ ਉਹ ਪੁਲਿਸ ਤੇ ਕੀਤੀ ਹੈ। ਉਹਨਾਂ ਦੇ ਕਹਿਣ ਮੁਤਾਬਕ ਤਾਂ ਫਾਇਰ ਆਰਮ ਇੰਜਰੀ ਕਹਿ ਰਹੇ ਨੇ, ਬਾਕੀ ਹਜੇ ਇਨਵੈਸਟੀਗੇਸ਼ਨ, ਬਲਿਸਟਿਕ ਓਪੀਨੀਅਨ ਤੋਂ ਬਾਅਦ ਕਲੀਅਰ ਹੋਊਗਾ ਤਾਂ ਕਿ ਕੀ ਮਾਮਲਾ। ਫਿਲਹਾਲ ਅੰਡਰ ਆਬਜ਼ਰਵੇਸ਼ਨ ਨੇ, ਇਲਾਜ ਚੱਲ ਰਿਹਾ ਹੈ।